ਭਾਜੀ, ਦੇ ਦਿਓ ਕੁਛ।
ਕਿੰਨੀਆਂ ਕੁ ਦੁਕਾਨਾਂ ਫਿਰ ਲੈਣਾ ਰੋਜ਼ ਤੂੰ?
ਕੋਈ ਆਹੀ ਚਾਰ ਪੰਜ ਸੌ।
ਤੇਰੇ ਹਿਸਾਬ ਨਾਲ ਆਪਣੇ ਸ਼ਹਿਰ ਦੇ ਵਿੱਚ ਕਿੰਨੀ ਕੁ ਦੁਕਾਨ ਹੋਏਗੀ?
ਦੁਕਾਨ ਤਾਂ ਪੰਜਾਹ ਹਜ਼ਾਰ ਹੈਗੀ ਆ।
ਮਤਲਬ ਪੰਜ ਦਸ ਰੁਪਏ ਹਰ ਕੋਈ ਦੇ ਦਿੰਦਾ?
ਕੋਈ ਵੀਹ ਦਿੰਦਾ, ਕੋਈ ਦਸ ਦਿੰਦਾ, ਕੋਈ ਪੰਜ ਦੇ ਦਿੰਦਾ।
ਅੱਛਾ।
ਮਾਂ ਨਾਲ ਰੁਪਈਆ ਪੰਜ ਸੱਤ ਹਜ਼ਾਰ ਵਟ ਲਈਦਾ। ਉਤੋਂ ਸੀਜ਼ਨ ਚੱਲਣ ਦਿਆ ਨਾ।
ਸੀਜ਼ਨ ਕਿੱਦਾਂ?
ਹੁਣ ਦੀਵਾਲੀ ਆ।
ਮਤਲਬ ਦੀਵਾਲੀ ਕਰਕੇ ਕੋਈ ਨਾ ਨਹੀਂ ਕਰਦਾ?
ਨਾ ਨਹੀਂ ਕਰਦਾ।
ਅੱਛਾ, ਮਤਲਬ ਰੋਜ਼ ਦਾ ਪੰਜ ਹਜ਼ਾਰ ਤੇ ਪੰਜ ਨੂੰ ਤੀਹਾਂ ਨਾਲ ਗੁਣਾ ਕੀਤਾ, ਡੇਢ ਲੱਖ ਰੁਪਈਆ।
ਹਾਂਜੀ।
ਮਹੀਨੇ ਦਾ ਕਮਾ ਲੈਣਾ ਤੂੰ?
ਹਾਂਜੀ ਹਾਂਜੀ।
ਯਾਰ, ਮੈਂ ਤਿੰਨ ਲੱਖ ਦਾ ਸਮਾਨ ਪਾਇਆ ਦੁਕਾਨ 'ਚ ਤੇ ਮਸਾਂ ਪੰਜ ਸੌ ਰੁਪਈਆ ਵੱਟਦਾ ਵਾਂ, ਵਿੱਚੋਂ ਦਸ ਵੀ ਮੈਂ ਵੀ ਕੇ ਮੰਗਣ ਵਾਲੇ ਨੂੰ ਦੇ ਦਿੰਦਾ ਵਾਂ।
ਉਹ ਭਾਜੀ, ਤੁਸੀਂ ਕਿਉਂ ਦੁਕਾਨ ਬੰਦ ਕਰਨ ਦੇ ਜੇ?
ਮੇਰਾ ਵੀ ਇਰਾਦਾ ਬਣ ਗਿਆ, ਮੈਂ ਵੀ ਦੀਵਾਲੀ ਦਾ ਸੀਜ਼ਨ ਤੇਰੇ ਨਾਲ ਲਾ ਹੀ ਲੈਣਾ ਵਾਂ।